ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਪਹੁੰਚੇ ਹਾਂ ਪਿੰਡ ਗੱਗੋਬੂਹਾ। ਗੱਗੋਬੂਹਾ ਪਿੰਡ ਦੋਸਤੋ ਤੁਸੀਂ ਖਾਸ ਵਿਜ਼ਿਟ ਕਰਨੀ ਆ। ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਮਾਲੂਵਾਲ ਪਿੰਡ ਬਿਲਕੁਲ ਨਜ਼ਦੀਕ ਆ, ਮੂਸੇ ਪਿੰਡ ਦੀ ਦੂਰੀ ਥੋੜੀ ਆ ਤੇ ਝਬਾਲ ਵੀ ਤਕਰੀਬਨ ਦੋਸਤੋ ਥੋੜੀ ਦੂਰੀ ਤੇ ਅੱਗੇ ਰਹਿ ਜਾਂਦਾ। ਭਿੱਖੀਵਿੰਡ ਤੋਂ ਵੀ ਦੂਰੀ ਜਿਹੜੀ ਆ ਦੋਸਤੋ ਕੋਈ 9-10 ਕਿਲੋਮੀਟਰ ਦੀ ਹੋਊਗੀ, ਠੀਕ ਹੈ ਜੀ, ਪਿੰਡ ਗੱਗੋਬੂਹੇ ਦੀ। ਵੀਰ ਰਾਜੂ ਕੋਲ ਆਇਆ ਦੋਸਤੋ ਤੇ ਪਸ਼ੂ ਵਪਾਰ ਦਾ ਕੰਮ ਬਿਲਕੁਲ ਨਹੀਂਗਾ, ਵੈਸੇ ਘਰ ਦੇ ਘਰੇਲੂ ਪਸ਼ੂ ਆ। ਜਿੰਨੇ ਵੀ ਤੁਸੀਂ ਆ ਦੇਖ ਰਹੇ ਜੀ ਵੀਡੀਓ ਦੇ ਵਿੱਚ, ਘਰੇਲੂ ਪਸ਼ੂਆਂ ਦੇ ਵਿੱਚੋਂ ਅੱਜ ਵੀਰ ਦੋ ਨਗ ਜਿਹੜੇ ਸੇਲ ਕਰਦਾ ਪਿਆ। ਇੱਕ ਸੈਕਿੰਡ ਨੰਬਰ ਤੇ ਆਪਾਂ ਤੁਹਾਨੂੰ ਵਹਿੜ ਦਿਖਾਵਾਂਗੇ, HF breed ਦੇ ਵਿੱਚ ਵਹਿੜ ਹੋਊਗੀ, ਠੀਕ ਹੈ ਜੀ, ਉਹ ਸੇਲ ਕਰਦੇ ਪਏ ਨੇ। ਇੱਕ ਮੱਝ ਤੁਹਾਨੂੰ ਦਿਖਾਵਾਂਗੇ, ਕਾਫੀ ਵੱਡੀ ਮੱਝ ਆ ਦੋਸਤੋ, ਵਜਨ ਲੋਡ ਵਾਲੀ ਮੱਝ ਆ। ਸੋ ਪੂਰੀ ਡਿਟੇਲ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜੂਗੀ, ਸੋ ਵੀਡੀਓ ਨੂੰ ਐਂਡ ਤੱਕ ਦੇਖ ਲਿਓ ਤਾਂ ਜੋ ਪੂਰੀ ਜਾਣਕਾਰੀ ਆ ਸਾਰੇ ਫਾਰਮਰ ਵੀਰਾਂ ਨੂੰ ਮਿਲ ਸਕੇ। ਅੱਜ ਤਰੀਕ ਦੋਸਤੋ 4 ਮਈ ਤੇ ਸਮਾਂ ਕੋਈ ਸ਼ਾਮ ਦੇ 3:30 3:45 ਵਜੇ ਦਾ। ਵੈਸੇ ਨਗ ਜਿਹੜੇ ਦੋਵੇਂ ਗੱਭਣ ਆ ਤੇ ਘਰੇਲੂ ਘਰ ਦੇ ਵਿੱਚੋਂ ਆਪਾਂ ਜਿਹੜੀ ਅੱਜ ਦੋਸਤੋ ਇਹ ਕਵਰੇਜ ਕਰਨ ਜਾ ਰਹੇ ਆ। ਬਹੁਤ ਵੀਰਾਂ ਦਾ ਇੱਕ ਇੱਛਾ ਹੁੰਦੀ ਹੈ ਵੀ ਘਰ ਦੇ ਵਿੱਚੋਂ ਮਾਲ ਨਿਕਲੇ ਕੋਈ ਤੇ ਘਰ ਦੇ ਵਿੱਚੋਂ ਖਰੀਦਿਆ ਜਾਵੇ ਤੇ ਭਰੋਸਾ ਯਕੀਨ ਵਾਲੀ ਚੀਜ਼ ਮਿਲ ਜਾਂਦੀ ਹੈ ਵੈਸੇ। ਆਓ ਕਰਦੇ ਹਾਂ ਗੱਲਬਾਤ ਵੀਰ ਰਾਜੂ ਦੇ ਨਾਲ। ਤੇ ਗੱਗੋਬੂਹੇ ਦੋਸਤੋ ਪਹੁੰਚ ਕੇ ਜਿਹੜੀ ਸੜਕ ਪਿੰਡ ਮਾਲੂਵਾਲ ਨੂੰ ਜਾਂਦੀ ਹੈ, ਇਸੇ ਸੜਕ ਦੇ ਉੱਪਰ ਵੀਰ ਉਹਨਾਂ ਦਾ ਘਰ ਆ। ਬਿਲਕੁਲ ਗੱਗੋਬੂਹੇ ਅੱਡੇ ਤੋਂ ਕੋਈ 200 ਮੀਟਰ ਦੀ ਦੂਰੀ, ਚਾਹੇ ਕਹਿ ਲਓ 1 ਕਿੱਲੇ ਦੀ ਦੂਰੀ ਤੇ ਵੀਰ ਹੁਣਾਂ ਦਾ ਬਿਲਕੁਲ ਘਰ ਨਿਵਾਸ ਹੈਗਾ। ਸਭ ਤੋਂ ਪਹਿਲਾਂ ਵੀਰ ਰਾਜੂ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਰ।
ਹੋਰ ਵੀਰ ਜੀ ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ ਵਧੀਆ। ਤੁਸੀਂ?
ਠੀਕ ਹੈ ਜੀ। ਅੱਛਾ ਵੀਰ ਜੀ, ਜਿੱਦਾਂ ਤੁਸੀਂ ਜ਼ਿਕਰ ਕੀਤਾ ਸੀ ਆਪਣੇ ਕੋਲ ਜਿੰਨਾ ਮਾਲ ਸਾਰਾ ਘਰ ਦਾ ਘਰੇਲੂ ਮਾਲ ਆ।
ਬਿਲਕੁਲ ਜੀ ਬਿਲਕੁਲ, ਘਰੇਲੂ ਮਾਲ ਆਪਣਾ, ਕੋਈ ਵਪਾਰ ਦਾ ਕੰਮ ਨਹੀਂ। ਆਪਾਂ ਇਹ ਵੀ ਮੱਝ ਆਪਣੀ ਘਰੇਲੂ ਆ।
ਠੀਕ ਹੈ ਜੀ।
ਇਹ ਆਪਾਂ ਪਿਛਲੇ ਸੂਏ ਲੈ ਗਏ ਹਾਂ ਜੀਂਦ ਤੋਂ।
ਠੀਕ ਹੈ ਜੀ।
ਤੇ ਐਰਕੀ ਹੁਣ ਫਿਰ ਆਪਣੀ ਕੋਈ ਘਰ ਦੀ ਪ੍ਰੋਬਲਮ ਕਰਕੇ ਆਪਾਂ ਮੱਝ ਸੇਲ ਕਰਨੀ ਆ।
ਠੀਕ ਹੈ ਜੀ।
ਹਾਂ।
ਲਓ ਦੋਸਤੋ, ਇਹ ਜੀਂਦ ਹਰਿਆਣੇ ਦਾ ਪਿਛੋਕੜ ਆ ਇਸ ਮੱਝ ਦਾ। ਸੋ ਇਸ ਵਾਰ ਵੀਰ ਸੂਆ ਕਿੰਨਵਾਂ ਸੂੰਦੀ ਹੈ?
ਇਹ ਤੀਜਾ ਸੂਆ ਸੂੰਦੀ ਆ ਜੀ। ਦੂਜੇ ਸੂਏ ਲਈ ਆਪਾਂ ਗੱਭਣ ਲਿਆਂਦੀ, ਉਦੋਂ ਆਪਣੇ ਕੋਲ ਸੂਈ ਆਣ ਕੇ ਦੂਜੇ ਸੂਏ।
ਠੀਕ ਹੈ ਜੀ।
ਉਹ ਇਹਦੀ ਕੱਟੀ, 1 ਸਾਲ ਇਹਨੂੰ ਹੋਇਆ ਸੂਈ ਨੂੰ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਸੈਕਿੰਡ ਸੂਬੇ ਦੇ ਵਿੱਚ ਆਈ ਸੀਗੀ। ਦੂਜੇ ਸੂਬੇ ਦੇ ਵਿੱਚ ਇੱਕ ਕੱਟੀ ਨੂੰ ਜਨਮ ਦਿੱਤਾ ਸੀ। ਉਹ ਕੱਟੀ ਇੱਕ ਵਾਰੀ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਬਿਲਕੁਲ ਜੈਡ ਬਲੈਕ ਜਿਹੜੀ ਇਹ ਕੱਟੀ ਆ, ਇਹ ਪਿਛਲੇ ਸੂਬੇ ਦੇ ਵਿੱਚ ਇਸ ਮੱਝ ਨੇ ਦਿੱਤੀ ਹੈ, ਠੀਕ ਹੈ ਜੀ, ਦੂਜੇ ਸੂਬੇ ਦੇ ਵਿੱਚ। ਹੁਣ ਤੀਜਾ ਸੂਆ ਸੂਈ ਹੈ ਤੇ ਦਿਨ ਇਹਦੇ ਵੀਰ ਵੈਸੇ ਕਿੰਨੇ ਕੁ ਬਾਕੀ ਆ ਜੇ ਸੂਣ ਦੇ?
ਦਿਨ ਇਹਦੇ ਜੀ 4 ਤਰੀਕ ਨੂੰ ਇੱਕ ਸੀਮਨ ਲੱਗਾ ਸੀ ਤੇ ਇੱਕ 5 ਨੂੰ ਲੱਗਾ ਸੀ ਜੀ।
ਅੱਛਾ ਜੀ।
ਹਾਂਜੀ, ਉਹ ਕੱਟੀ ਜਿਹੜੀ 4 ਤਰੀਕ ਨੂੰ ਆਪਣੀ 1 ਸਾਲ ਦੀ ਹੋਈ ਆ ਜੀ, ਆਪਣੀ ਅੱਜ ਅੱਜ ਦੇ ਦਿਨ ਹੀ ਇਹ ਪਿਛਲੀ ਵਾਰੀ ਸੂਈ।
ਹਰ ਵਾਰੀ ਆਈ ਹੈ ਮਤਲਬ?
ਹਰ ਵਾਰੀ ਆਈ ਆ ਜੀ ਮੱਝ।
ਤੇ ਇਹ ਬਣੀ ਫਿਰ ਟੀਕੇ ਤੋਂ ਕਿ ਮਾਲੀ?
ਮੈਂ ਨਹੀਂ ਜੀ, ਟੀਕੇ ਤੋਂ ਬਣੀ, ਟੀਕੇ ਤੋਂ। ABC ਸੀਮਨ ਆ ਵੀਰਾਂ ਵਾਲੀ ਜਿਹੜਾ, ਪ੍ਰਸ਼ਿੱਤਕ ਮਾਲੀ ਦਾ ਨਾਂ ਕੋਈ, ਉਹਦੇ ਤੋਂ ਬਣੀ ਆ ਜੀ।
ਹਾਂਜੀ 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 ਉਹਦੇ ਤੋਂ ਬਣੀ ਆ।
ਹਾਂਜੀ ਹਾਂਜੀ।
ਸੋ ਦੋਸਤੋ ਵੀਰ ਦੱਸ ਰਿਹਾ ਸੀਗਾ ਵੀ ਆਹ ਪਸ਼ੂ ਉਹਨਾਂ ਕੋਲ ਹੈਗੇ ਆ, ਪਸ਼ੂ ਚੰਗੇ ਆ ਤੇ ਚੰਗੇ ਟੀਕੇ ਲਵਾਉਂਦੇ ਆ ਰਹੇ ਨੇ, ਠੀਕ ਆ।
ਬਹੁਤ ਸੀਲ ਆ ਜੀ। ਹਾਂਜੀ, ਦੇਖੋ ਜੀ, ਕੋਈ ਗੱਲ ਨਹੀਂ ਲੈ।
ਆ ਲਓ ਸੋ ਮੱਝ ਵਜਨ ਲੋਡ ਵਾਲੀ ਆ, ਫੁੱਲ ਵਜਨ ਆ।
ਜਿਵੇਂ ਮਰਜ਼ੀ।
ਵਜਨ ਵਜੂਦ ਤੁਸੀਂ ਆਪ ਵੇਖ ਕੇ ਚੈੱਕ ਕਰ ਲਓ ਤੇ ਅਡਰ ਕੁਆਲਿਟੀ ਕਰਮਾਂ ਵਾਲੀ ਦੀ ਬਹੁਤ ਖੂਬਸੂਰਤ ਆ। ਵੈਸੇ ਅੱਜ 4 ਮਈ ਨੂੰ ਦਿਨ ਵੈਸੇ ਪੂਰੇ ਆ, ਜਿਹੜੇ ਹਿਸਾਬ ਨਾਲ ਦੋਸਤੋ ਰਾਜੀ ਆ, ਵਜਨ ਵਾਲੀ ਆ ਕਰਮਾਂ ਵਾਲੀ ਪੂਰੀ, ਉਸ ਅਕੋਰਡਿੰਗ ਲੱਗਦਾ ਵੀ ਕੋਈ 2 ਦਿਨ 4 ਦਿਨ ਉੱਪਰ ਵੀ ਪਸ਼ੂ ਲੈ ਕੇ ਚਲਾ ਜਾਂਦਾ, ਠੀਕ ਹੈ ਜੀ। ਰਾਜੀ ਪਸ਼ੂ ਹੋਵੇ ਤੇ ਵਜਨ ਵਾਲਾ ਹੋਵੇ ਤੇ ਦਿਨ ਜਿਹੜੇ ਦੋਸਤੋ ਉੱਪਰ ਕੋਈ 2-4 ਦਿਨ ਲੈ ਜਾਂਦਾ ਪਸ਼ੂ। ਇੱਕ ਵਾਰੀ ਫੇਸ ਕੁਆਲਿਟੀ ਤਾਂ ਤੁਸੀਂ ਵੇਖੋ, ਠੀਕ ਆ ਜੀ। ਚਿਹਰੇ ਮੋਹਰੇ ਤੋਂ ਤੁਸੀਂ ਆ ਵੇਖ ਲਓ, ਤੀਜਾ ਸੂਆ ਵੀਰ ਦੱਸ ਰਿਹਾ, ਤੀਜੇ ਸੂਏ ਜਿਹੜੀ ਦੋਸਤੋ ਇਹ ਮੱਝ ਸੂਣੀ ਆ। ਆ ਇੱਕ ਬਹਿਣੀ ਵਾਲੀ ਸਾਈਡ ਤੋਂ ਆਪਾਂ ਤੁਹਾਨੂੰ ਥਣ ਦੇਵੇ ਤੇ ਇੱਕ ਵਾਰੀ ਕੁਆਲਿਟੀ ਦਿਖਾ ਦਿੰਦੇ ਆ। ਵਿਰਲਾ ਵਿੱਥਾਂ ਤੁਸੀਂ ਵੇਖ ਕੇ ਚੈੱਕ ਕਰੋ। ਅੱਛਾ ਵੀਰ ਜੀ, ਜਿੱਦਾਂ ਤੁਸੀਂ ਦੱਸਿਆ ਸੀ ਪਿਛਲੇ ਸੂਏ 15 ਲੀਟਰ ਦੀ ਚਵਾਈ ਕੀਤੀ ਆ।
ਹਾਂਜੀ, 15 ਲੀਟਰ ਦੀ। ਸਰ ਇੱਕ ਹੋਰ ਵੀ ਆਪਣੀ ਗਰੰਟੀ ਹੋਊਗੀ, ਇਹਨੂੰ ਬੱਚਾ ਲਾਓ ਚਾਹੇ ਨਾ ਲਾਓ, ਪਹਿਲੇ ਦਿਨ ਹੀ ਬੱਚਾ ਇਹਦਾ ਪਾਸੇ ਬੰਨ ਦੇਣਾ, ਸ਼ੀਸ਼ੀ ਨਾਲ ਦੁੱਧ ਪਿਆ ਲਿਓ, ਪਹਿਲੇ ਦਿਨ ਬੱਚੇ ਤੋਂ ਬਗੈਰ ਆਪਣੀ ਮੱਝ ਮਿਲੂਗੀ।
ਆ ਆ ਵੀ ਕੋਈ ਮਤਲਬ ਕਿ ਚਿੱਤ ਖਿਆਲ ਨਹੀਂ ਇਦਾਂ ਦਾ।
ਕੋਈ ਇਹਨੂੰ ਚਿੱਤ ਖਿਆਲ ਨਹੀਂ ਗਾ, ਇਹਨੂੰ ਕੋਈ ਮਤਲਬ ਸਾਰ ਨਹੀਂ ਗਾ, ਇਹਨੂੰ ਵੀ ਜਿਸ ਤਰ੍ਹਾਂ ਮਰਜ਼ੀ ਜੋ ਮਰਜ਼ੀ ਕਰੋ, ਇਹਨੂੰ ਕੋਈ ਚੱਕਰ ਨਹੀਂ ਗਾ, ਜੋ ਮਰਜ਼ੀ ਕਰੀ ਜਾਓ, ਜਿਵੇਂ ਮਰਜ਼ੀ ਹੱਥ ਫੇਰੋ ਇਹਦੇ ਥੱਲੇ, ਜਿਵੇਂ ਮਰਜ਼ੀ ਕਰੋ।
ਲਓ ਵੀ ਦੋਸਤੋ, ਬਾਕੀ ਠੰਡੀ ਧੀਰੀ ਸ਼ਰੀਫੀ ਤੁਸੀਂ ਵੇਖ ਲਈ ਆ ਦੋਸਤੋ।
ਹਾਂਜੀ,
ਇੱਕ ਬਿਲਕੁਲ ਸੂਣ ਤੋਂ ਬਾਅਦ ਵੀਰ ਦਾ ਕਹਿਣ ਦਾ ਮਤਲਬ ਹੈ ਚਾਹੇ ਬੱਚਾ ਸਾਈਡ ਤੇ ਵੀ ਬੰਨ ਦੋ।
ਅਸੀਂ ਉਹ ਕੱਟੀ ਨਹੀਂ ਲਾਈ ਥੱਲੇ ਜੀ।
ਠੀਕ ਹੈ ਜੀ,
ਹਾਂ, ਕੱਟੀ ਨੂੰ ਅਸੀਂ ਮਤਲਬ ਚੁੰਗਣੀ ਨਾਲ ਦੁੱਧ ਪਿਆਇਆ, 3 ਲੀਟਰ 4 ਲੀਟਰ ਜਿੰਨਾ ਵੀ ਡੰਗ ਦਾ ਪਿਆਉਣਾ ਚਾਹੁੰਦੇ ਹਾਂ ਅਸੀਂ, ਇਹਦੇ ਥੱਲੇ ਬੱਚਾ ਲਾ ਕੇ ਇੱਕ ਦਿਨ ਨਹੀਂ ਚੋਈ।
ਹਾਂਜੀ
ਪਰ ਉਹਨਾਂ ਉਹ ਪਿੱਛੇ ਚੋਂਦੇ ਰਹੇ ਬੱਚਾ ਲਾ ਕੇ, ਉਤਰਾ ਲਾ ਕੇ ਕਿਸੇ ਨੇ ਚੋਣੀ ਹੋਵੇ ਤੇ ਮਨਾਹੀ ਕੋਈ ਨਹੀਂ, ਮੱਝ ਮੱਝ ਬੱਚਾ ਲਾ ਕੇ ਵੀ ਮਿਲੂਗੀ।
ਠੀਕ ਹੈ ਜੀ। ਮਤਲਬ ਕਿ ਉਹ ਤਾਂ ਇਹਦਾ ਧੀਰਾ ਪਾਣਾ, ਠੰਡੀ ਧੀਰਾ ਪਾਣਾ ਵੀ ਚਲੋ ਬੱਚੇ ਦੇ ਨਾਲ ਵੀ ਆ, ਐਮਰਜੈਂਸੀ ਕੋਈ 19 ਕੀ ਹੋ ਜੇ ਤੇ ਬੱਚੇ ਤੋਂ ਵੀ ਆ।
ਹਾਂਜੀ ਹਾਂ, ਹਾਂਜੀ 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 ਹਾਂਜੀ। ਉਹ ਬੱਚੇ ਨੂੰ ਵੀ 19 ਕੀ ਹੋ ਜੇ, ਮੱਝ ਨੂੰ ਕੋਈ ਨਹੀਂ ਜੀ।
ਬਿਲਕੁਲ ਬਿਲਕੁਲ। ਲਓ ਦੋਸਤੋ, ਉਲਟ ਬਹਿਣੀ ਵਾਲੀ ਸਾਈਡ ਤੋਂ ਵੀ ਤੁਸੀਂ ਥਣ ਲੇਵਾ ਵੇਖੋ ਤੇ ਦਿਨ ਵੈਸੇ ਤਕਰੀਬਨ ਪੂਰੇ ਆ, ਠੀਕ ਆ ਜੀ, ਦਿਨ ਪੂਰੇ ਆ, ਬਾਕੀ ਉੱਤੇ ਦਿਨ ਲੈ ਜੂਗੀ ਕਰਮ ਵਾਲੀ, ਰਾਜੀ ਵਜਨ ਪੂਰਾ। ਇੱਕ ਵਾਰੀ ਤੁਹਾਨੂੰ ਖੋਲ ਕੇ, ਅੱਛਾ ਜੀ, ਅੱਛਾ ਵੀਰ ਰਾਜੂ ਇੱਕ ਵਾਰੀ ਖੋਲ ਕੇ ਆਪਾਂ ਤੋੜ ਕੇ ਲੰਮਾ ਦਿਖਾਈਏ ਜੀ।
ਹਾਂਜੀ, ਪਿਛਲੀ ਵਾਰ ਵੀ 8-10 ਦਿਨ ਲੱਗ ਗਈ ਉੱਪਰ ਜੀ। ਹਾਂਜੀ ਹਾਂਜੀ ਹਾਂਜੀ।
ਸੋ ਮੱਝ ਚੰਗੀ ਹੈ ਦੋਸਤੋ, 15 ਕਿਲੋ ਮਿਲਕਿੰਗ ਕਰਵਾਈ ਆ ਦੂਜੇ ਸੂਬੇ ਦੇ ਵਿੱਚ। ਇਸ ਵਾਰ ਵੀ ਚੰਗੀ ਉਮੀਦ ਕਰਦਾ ਵੀਰਾਂ ਦਾ ਵੀ ਕਾਫੀ ਚੰਗੀ ਉਮੀਦ ਆ, ਕਿਉਂਕਿ ਜੰਮੀ ਪਲੀ ਪੂਰੀ ਆ, ਵਜਨ ਲੋਡ ਫੁੱਲ ਬਟਾ ਫੁੱਲ ਆ ਤੇ ਕੱਦ ਕਾਠ ਵੀ ਜਿਹੜਾ ਪੂਰਾ ਵੱਡਾ, ਠੀਕ ਆ ਜੀ। ਸੋ ਦੂਰੋਂ ਨੇੜਿਓਂ ਕਿਸੇ ਵੀਰ ਨੇ ਆਉਣਾ, ਇੱਕ ਗੱਲ ਤੁਸੀਂ ਆਈਡੀਆ ਮੰਨ ਕੇ ਆ ਸਕਦੇ ਜੇ ਵੀ ਫੁੱਲ ਵੱਡੀ ਹਾਈਟ ਦੇ ਵਿੱਚ ਆ, ਵੱਡੀਆਂ ਮੱਝਾਂ ਦੇ ਵਿੱਚ ਆਪਾਂ ਇਹਦੀ ਗਿਣਤੀ ਕਰ ਸਕਦੇ ਆ। ਬਾਕੀ ਤੋਰਾ ਇੱਕ ਵਾਰੀ ਤੁਹਾਨੂੰ ਪੂਰਾ ਚਲਾ ਕੇ ਆਪਾਂ ਤਸੱਲੀ ਦੇ ਨਾਲ ਦਿਖਾ ਦਿੰਨੇ ਆ। ਸੋ ਬਿਰਲਾਂ ਵਿੱਥਾਂ ਵੀ ਕਮਾਲ ਦੀਆਂ, ਠੀਕ ਆ ਜੀ, ਮਰਲੇ ਦੀਆਂ ਮਰਲੇ ਵੰਡਾਂ ਆ ਲਓ। ਸੋ ਹੈਵੀ ਆਰਡਰ ਜਿਹੜਾ ਦੋਸਤੋ ਤਿਆਰ ਕਰੂਗੀ। ਜੇਕਰ ਪਸ਼ੂ ਕਈ ਵਾਰਾਂ ਬਿਲਕੁਲ ਨੇੜੇ ਜਾ ਕੇ ਲਾਉਣਾ ਬਣਾਉਣਾ ਸ਼ੁਰੂ ਕਰਦਾ, ਕਈ ਵਾਰਾਂ ਦਿਨ ਪੂਰੇ ਹੋਣ ਤੋਂ ਬਾਅਦ ਉੱਪਰ ਜਿਹੜੇ ਦਿਨ ਲੈ ਕੇ ਜਾਂਦਾ ਪਸ਼ੂ, ਉਹਨਾਂ 2, 4, 5 ਦਿਨਾਂ ਦੇ ਵਿੱਚ ਪ੍ਰੋਪਰ ਪੂਰੀ ਤਿਆਰੀ ਕਰ ਲੈਂਦਾ, ਠੀਕ ਆ।
ਅੱਛਾ ਆ ਵੀਰ, ਇੱਕ ਡਿਮਾਂਡ ਹੁੰਦੀ ਆ, ਕੀ ਮੁੱਲ ਵਾਲੀ ਕਰਦੇ ਆ, ਮੁੱਲ ਕੀ ਕਰਦੇ ਆ ਤੇ ਲੈ ਤੇ ਕੀ ਰਹੂਗਾ?
ਡਿਮਾਂਡ ਜੇ ਭਾਵੇਂ ਦੀ 1.25 ਲੱਖ ਕਰ ਲਈਏ, 1.30 ਕਰ ਲਈਏ, ਡਿਮਾਂਡ ਦੀ ਕਿਹੜੀ ਗੱਲ ਆ।
ਹਾਂਜੀ ਹਾਂਜੀ।
ਆਪਾਂ 1,10,000 ਦੀ ਮੱਝ ਦੇ ਦਾਂਗੇ ਜੀ। ਉਹਦੇ ਚੋਂ ਵੀਰ ਭੈਣ ਭਰਾ ਇਹਦਾ ਮਾਨਤਾਨ ਜ਼ਰੂਰ ਕਰਾਂਗੇ।
ਲਓ ਜੀ, 1,10,000 ਦੇ ਵਿੱਚ ਦੋਸਤੋ ਫੁੱਲ ਵੱਡੀ ਜਿਹੜੀ ਤੁਹਾਨੂੰ ਇਹ ਮੱਝ, ਕੱਲੀ ਕੱਦ ਕਾਠ ਵਾਲੀ ਵੱਡੀ ਨਹੀਂ ਦੋਸਤੋ, ਬਾਕੀ ਮਿਲਕ ਵੀ ਸੋਹਣਾ ਚਬਾਊਗੀ, ਠੀਕ ਆ ਜੀ। ਅਡਰ ਦੀ ਕੁਆਲਿਟੀ ਤੋਂ ਬਾਕੀ
ਸਰ ਥਣ ਵੀ ਜਿਹੜੀ ਚਵਾ ਚੂ ਇੰਨਾ ਜ਼ਿਆਦਾ ਪੋਲਾ ਚਵਾ, ਨਿੱਕਾ ਜਿਹਾ ਬੱਚਾ ਵੀ ਚੋਊਗਾ ਤੇ ਮੱਝ ਐ ਰੂ ਵਾਂਗੂ ਆਊਗੀ।
ਠੀਕ ਹੈ, ਠੀਕ ਹੈ, ਠੀਕ ਹੈ।
ਬਹੁਤ ਪੋਲੀ। ਬਾਕੀ ਆਣ ਕੇ ਕੋਈ ਤਿੱਪ ਕੇ ਤਸੱਲੀ ਕਰੇ ਆਪਣੀ ਆਣ ਕੇ।
ਬਿਲਕੁਲ ਜੀ, ਬਿਲਕੁਲ।
ਹਾਂਜੀ।
ਲਓ ਦੋਸਤੋ, ਵੈਸੇ ਜਿਹੜੇ ਵੀਰ ਨੂੰ ਜਚੂਗਾ ਸੌਦਾ, ਠੀਕ ਆ ਜੀ, ਉਹਨੇ ਤਿੱਪ ਕੇ ਤਸੱਲੀ ਤੁਸੀਂ ਕਰ ਹੀ ਲੈਣੀ ਆ। ਬਾਕੀ ਸੋਹਣੀ ਮੱਝ ਆ, ਚੰਗਾ ਦੁੱਧ ਮਿਲਕ ਚਵਾਉਣ ਵਾਲੀ ਆ। 1,10,000 ਦੇ ਵਿੱਚੋਂ ਵੀ ਵੀਰਾਂ ਦਾ ਵੀ ਖੁੱਲਾ ਡੁੱਲਾ ਮਾਨਤਾਨ ਕਰਾਂਗੇ ਕਿਸੇ ਵੀਰ ਦਾ ਘਰ ਆਏ ਦਾ। ਸੋ ਮੱਝ ਚੰਗੀ ਆ, ਪਸੰਦ ਆਊਗੀ। ਜਿਹੜੇ ਵੀਰ ਨੇ ਇੰਨੇ ਪੈਸੇ ਖਰਚ ਕਰਨੇ ਆ, ਇੰਨੇ ਮਿਲਕਿੰਗ ਵਾਲੀ ਮੱਝ ਦੇਖ ਰਹੇ ਜੇ, ਉਹ ਤੁਸੀਂ ਜ਼ਰੂਰ ਹੱਥ ਪਾ ਸਕਦੇ ਜੇ, ਠੀਕ ਹੈ ਜੀ। ਇੱਕ ਸੈਕਿੰਡ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਇੱਕ ਵੈੜ ਦਿਖਾਉਣੀ ਸੀਗੀ, ਠੀਕ ਹੈ ਜੀ, ਉਹ ਵੈੜ ਵੀ ਵੀਰ ਉਹਨਾਂ ਦੇ ਕੋਲੇ ਵਿਕਾਊ ਆ। ਘਰ ਦੇ ਘਰੇਲੂ ਮਾਲ ਦੇ ਵਿੱਚੋਂ ਦੋਸਤੋ ਇਹ ਦੋ ਨਗ ਵਿਕਾਊ ਸੀ ਤੇ ਇਹ ਸੈਕਿੰਡ ਨੰਬਰ ਤੇ ਤਾਂ ਆਪਾਂ ਤੁਹਾਨੂੰ ਜਿਹੜੀ ਵੈੜ ਦਿਖਾ ਰਹੇ ਆ। ਤੇ ਅੱਛਾ ਵੀਰ, ਇਹਦਾ ਸੂਆ ਦੱਸ ਦਈਏ ਕਿੰਨਵਾਂ ਸੂਣ ਵਾਲੀ ਆ?
ਇਹ ਤੀਜਾ ਸੂਆ ਸੂੰਦੀ ਆ ਜੀ, ਦੂਜੇ ਸੂਏ ਆਪਣੀ ਸੂ ਚੁੱਕੀ, ਤੀਜੇ ਲਈ ਗੱਭਣ ਆ ਇਹ।
ਅੱਛਾ ਜੀ।
ਹਾਂਜੀ ਹਾਂਜੀ।
ਇਹ ਵੀ ਆਪਾਂ ਕੋਈ ਇੱਕ ਦੋ ਸੂਏ ਚੋਏ ਆ ਘਰੇ ਪੀਤਾ ਦੁੱਧ?
ਹਾਂਜੀ, ਇਹ ਆਪਣੀ ਘਰ ਦੀ ਵਹਿੜ ਆ ਜੀ।
ਠੀਕ ਆ ਜੀ।
ਹਾਂਜੀ ਹਾਂਜੀ।
ਠੀਕ ਆ, ਠੀਕ ਆ।
ਹਾਂਜੀ।
ਤੇ ਹਜੇ ਸਮਾਂ ਇਹਨੂੰ ਵੈਸੇ ਕਿੰਨਾ ਕੁ ਪਿਆ?
ਸਮਾਂ ਜੀ ਇਹ ਨਾ ਅਸੀਂ ਥੋੜਾ ਜਿਹਾ ਗਏ ਹਾਂ ਭੁੱਲ।
ਅੱਛਾ ਜੀ।
ਤੇ ਡਾਕਟਰ ਤੋਂ ਚੈੱਕ ਕਰਾਈ, ਡਾਕਟਰ ਸਾਡਾ ਸੱਜਣ ਆਪ ਦਾ ਘਰ ਦਾ, ਮਤਲਬ ਘਰੇਲੂ ਡਾਕਟਰ ਸਾਡਾ, ਫੈਮਿਲੀ ਡਾਕਟਰ।
ਹਾਂਜੀ।
ਉਹਨਾਂ ਨੇ ਸਾਨੂੰ ਦੱਸਿਆ ਸੀ ਵੀ ਇਹ 5.5 ਮਹੀਨੇ ਦੀ ਗੱਭਣ ਆ ਜਿੱਦਣ ਅਸੀਂ ਚੈੱਕ ਕਰਾਈ।
Okay okay.
ਤੇ ਹੁਣ ਇਹਨੂੰ ਮਤਲਬ ਉਸ ਹਿਸਾਬ ਨਾਲ ਜਿਹੜੇ ਆ ਇਹਦੇ ਆ ਜਿਹੜੇ ਮਤਲਬ 22 23 ਤਰੀਕ ਨੂੰ ਇਹਦੇ 20 ਨੂੰ ਦਿਨ ਪੂਰੇ ਹੁੰਦੇ ਆ।
ਇਸੇ ਮਈ ਦੇ ਮਹੀਨੇ 'ਚ ਅੱਛਾ ਅੱਛਾ।
ਮਈ ਨੂੰ, ਹਾਂਜੀ। ਤੇ ਉੱਤੇ ਲੈ ਜੂ 8-10 ਦਿਨ ਕੋਈ, ਵੇਖ ਲਓ ਤੁਸੀਂ ਮੰਨ ਸਕਦੇ ਜੇ ਕੋਈ ਮਹੀਨੇ ਵਾਂਗੂ ਮਤਲਬ 25 ਦਿਨਾਂ ਵਾਂਗੂ ਇਸ ਤਰ੍ਹਾਂ।
ਮਨ ਘੱਟੋ ਘੱਟ ਵੀ ਚਲੋ ਕੋਈ ਓਲਾ ਓਲਾ ਵੀ ਹੋ ਸਕਦਾ, ਮਤਲਬ ਕਿ ਦੋ ਚੌਂ ਦਿਨਾਂ ਦੇ ਡਾਕਟਰ ਦੇ ਚੈੱਕ ਕਰਦੇ ਵਿੱਚ ਕੋਈ ਮਹੀਨਿਆਂ ਦਾ ਫਰਕ ਨਹੀਂ।
ਹਾਂ, ਦੋ ਚੌਵਾਂ ਦਿਨਾਂ ਦਾ, ਕੋਈ ਜ਼ਿਆਦਾ ਨਹੀਂ, ਮਹੀਨਿਆਂ ਦਾ ਫਰਕ ਨਹੀਂ, ਉਹ ਵੀ 2 ਮਹੀਨੇ ਜਾਂ 3 ਮਹੀਨੇ ਲੈ ਜੂ, ਉਹ ਗੱਲ ਨਹੀਂ ਹੁੰਦੀ ਜੀ।
ਹਾਂ, ਮਤਲਬ ਕਿ ਸਾਢੇ ਕੁ ਪੰਜਾਂ ਮਹੀਨੇ ਦੀ ਤੁਸੀਂ ਚੈੱਕ ਕਰਵਾਈ ਆ ਤੇ ਕੋਈ ਉਦੋਂ 10-15 ਦਿਨਾਂ ਦਾ ਇੱਧਰ ਉੱਧਰ ਵੀ ਹੋ ਸਕਦਾ।
ਹਾਂਜੀ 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 ਹਾਂਜੀ। ਉਹ ਆਂਦਾ ਸੀ 6 ਦੀ ਵੀ ਹੋ ਸਕਦੀ ਆ ਤੇ 5.5 ਤੋਂ ਡਾਕਟਰ ਤੇ ਆਂਦਾ ਸੀ ਘੱਟ ਨਹੀਂ ਹੋਊਗੀ।
ਤੇ
ਚਲੋ ਤੁਸੀਂ 5 ਦਿਨ 2 ਦਿਨ ਘੱਟ ਵੀ ਹੋ ਸਕਦੀ ਹੈ,
ਆਪਾਂ ਘੱਟੋ ਘੱਟ ਅੱਜ ਤੋਂ ਜੇ ਆਪਾਂ ਹਿਸਾਬ ਲਾਈਏ ਤਾਂ ਮਹੀਨਾ ਕੋਈ ਮੰਨ ਕੇ ਸੌਦਾ ਕਰ ਲੇ।
ਮਹੀਨੇ ਤੋਂ ਜ਼ਿਆਦਾ ਤੇ ਹੈ ਹੀ ਨਹੀਂ ਆ ਜੀ। ਉਹ ਡਾਕਟਰ ਦੀ ਦੱਸਣੀ ਨਾਲ 20 ਦਿਨ ਆ ਤੇ ਵੱਧ ਤੋਂ ਵੱਧ ਤੁਸੀਂ 25 ਮੰਨ ਲਓ ਜਾਂ ਉੱਤੇ ਵਾਲੇ ਦਿਨ ਮੰਨ ਸਕਦੇ ਆ ਆਪਾਂ, ਕੋਈ 5-7 ਦਿਨ, ਮਹੀਨਾ ਮੰਨ ਲਓ ਸਾਰਾ ਉੱਤੇ ਵਾਲੇ ਪਾ ਕੇ।
ਹਾਂ ਹਾਂ ਹਾਂ, ਬਿਲਕੁਲ ਜੀ, ਬਿਲਕੁਲ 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 ਬਿਲਕੁਲ। ਲਓ ਦੋਸਤੋ, ਟੋਟਲ ਰਲਾ ਮਿਲਾ ਕੇ ਜਿਹੜਾ ਤੁਸੀਂ ਮਹੀਨਾ ਵੀ ਮੰਨ ਸਕਦੇ ਜੇ, ਮਹੀਨਾ 28 ਦਿਨ।
ਤੇ ਥਣ ਥੁਣ ਦਾ ਸਾਈਜ਼ ਬਹੁਤ ਸੋਹਣਾ ਇਹਦਾ, ਗੁੱਲਿਆਂ ਵਰਗੇ ਥਣ ਆ ਮੋਟੇ ਮੋਟੇ ਜੀ।
ਅੱਛਾ, ਤੇ ਵੀਰ ਪਿਛਲੇ ਸੂਬੇ ਦੀ ਜੇਕਰ ਮਿਲਕ ਦੀ ਗੱਲ ਕਰ ਲਈਏ, ਦੁੱਧ ਕਿੰਨਾ ਚਵਾਤਾ ਸੀ ਇਹਨੇ?
ਹਾਂ, ਇਹਨੇ ਦੁੱਧ 26-27 ਕਿਲੋ ਚਵਾਇਆ ਜੀ ਆਪਣੇ ਕੋਲ। ਪਹਿਲੇ ਸੂਏ 20 ਪਲੱਸ ਸੀ, ਦੂਜੇ ਸੂਏ ਇਹਨੇ 26-27 ਕਿਲੋ ਚਵਾਇਆ ਜੀ ਆਪਣੇ।
ਠੀਕ ਹੈ ਜੀ।
ਹਾਂਜੀ, ਬਿਲਕੁਲ ਚੋਣ ਚਾਨ ਥਣ ਬਿਲਕੁਲ ਬਰਾਬਰ ਆ।
ਤੇ ਬਾਕੀ ਚੋਣ ਚਾਣ ਬਰਾਬਰ ਪੂਰਾ ਸੀ?
ਫਿਰ ਵੀ ਆਪਣਾ ਤਿੱਪ ਕੇ ਕੋਈ ਗਰੰਟੀ ਕਰੇ, ਆਪਦੀ ਤਸੱਲੀ ਕਰੇ।
ਬਿਲਕੁਲ ਜੀ, ਬਿਲਕੁਲ।
ਪਰ ਇਹ ਬਿਲਕੁਲ ਚਵਾਈ ਇਹਦੀ ਇੱਕ ਨੰਬਰ ਹੈ।
ਲਓ ਦੋਸਤੋ, ਵੈਸੇ ਝੋਲਾ ਝਾਲਾ ਤੁਸੀਂ ਵੇਖੋ, ਝੋਲ ਝਾਲ ਬਹੁਤ ਜ਼ਿਆਦੀ ਆ, ਢਿੱਲ ਢੁੱਲ ਕਾਫੀ ਆ।
ਤੁਰਿਆ ਨਹੀਂ ਜਾਂਦਾ ਕਰਮਾਂ ਵਾਲੀ ਤੋਂ ਜਦੋਂ ਸੂੰਦੀ ਆ ਜੀ।
ਅਜੇ ਲਾਉਣਾ ਸ਼ੁਰੂ ਕਰਨਾ ਹੈ। ਨਾਰਮਲ ਜਿਹਾ ਤੁਸੀਂ ਵੇਖ ਸਕਦੇ ਜੇ, ਜਿਵੇਂ ਥੋੜਾ ਜਿਹਾ ਕਿਤੇ ਨਾ ਕਿਤੇ ਇੱਕ ਨਿਸ਼ਾਨੀ ਜੀ ਆ ਲਾਉਣ ਦੀ। ਵੈਸੇ ਕੋਈ 25 ਦੇ 28 ਜਾਂ ਮਹੀਨੇ ਦੇ ਅੰਦਰ ਬਾਹਰ ਦੇਣਾ, ਕੋਈ 25 ਵੀ ਹੋ ਸਕਦੇ, 28 ਵੀ ਹੋ ਸਕਦੇ ਆ, ਉਹ ਤੁਸੀਂ ਵੇਖ ਲਿਓ ਮੌਕੇ ਤੇ। ਬਾਕੀ ਟਿੱਪ ਕੇ ਆਪਣੀ ਜਿਹੜੀ ਆ ਦੋਸਤੋ ਸ਼ਹਿਦ ਕੱਢ ਕੇ ਤਸੱਲੀ ਕਰ ਲਿਓ, ਗੂੰਦ ਕੱਢ ਕੇ। ਤੇ ਬਾਕੀ ਚਾਰੇ ਥਣ ਵਰਦੇ ਆ। 25 ਲੀਟਰ ਦੀ ਮਿਲਕਿੰਗ ਜਿਹੜੀ ਆ ਪਹਿਲੇ ਸੂਬਿਆਂ ਦੇ ਦੌਰਾਨ ਇਹਨੇ ਕਰਵਾਈ ਆ। ਕੱਦ ਵੱਡੇ ਦੇ ਵਿੱਚ ਆ, ਰੰਗ ਪ੍ਰਿੰਟ ਤੁਸੀਂ ਵੇਖ ਲਓ, ਠੀਕ ਆ ਜੀ, ਪ੍ਰਿੰਟ ਪ੍ਰਿੰਟ ਚੰਗਾ। ਬਾਕੀ ਸੂਬਿਆਂ ਦੇ ਵਿੱਚ ਤੁਹਾਨੂੰ ਦੱਸਿਆ ਵੀਰਾਂ ਦਾ ਵੀ ਤੀਜਾ ਸੂਆ ਸੂਣ ਵਾਲੀ ਹੈ, ਠੀਕ ਆ। ਇੱਕ ਵਾਰੀ ਆਪਾਂ ਤੁਹਾਨੂੰ ਖੋਲ ਕੇ ਵੀ ਤੋਰ ਕੇ ਤਸੱਲੀ ਨਾਲ ਦਿਖਾ ਦਿੰਦੇ ਆ। ਲਿਆਓ ਵੀਰ ਜੀ, ਇਹ ਵੀ ਖੋਲ ਕੇ ਤੋਰ ਗਏ। ਠੀਕ ਹੈ ਜੀ। ਸੋ ਵੈੜ ਦੋਸਤੋ ਵੱਡੀ ਆ, ਵੈਸੇ ਥੋੜੀ ਜਿਹੀ ਕੇਅਰ ਕੂਰ ਜਾਂ ਸਾਂਭ ਸੰਭਾਲ ਅੱਗੇ ਹੋ ਗਈ ਤੇ ਹੋ ਸਕਦਾ ਵੀ ਦੁੱਧ ਪਿਛਲੇ ਸਾਲ ਨਾਲੋਂ ਹਰ ਵਾਰ ਉਮੀਦ ਹੁੰਦੀ ਵੀ ਚਲੋ ਕੋਈ ਲੀਟਰ 2 ਲੀਟਰ ਪਸ਼ੂ ਐਨੀਮਲ ਵਧਾਉਂਦਾ ਹੀ ਆ। ਫਿਲਹਾਲ ਤੁਸੀਂ ਜਿਹੜੀ ਆ ਉਸ ਬੇਸ ਤੇ ਵੀ ਖਰੀਦਦਾਰੀ ਕਰ ਸਕਦੇ ਜੇ, ਜੋ ਬਿਹਾਫ ਤੇ ਪਿੱਛੇ ਤੁਹਾਨੂੰ ਦੁੱਧ ਦੱਸਿਆ ਲਾਸਟ ਲੈਕਟੇਸ਼ਨ ਦੇ ਵਿੱਚ, ਉਸ ਅਕੋਰਡਿੰਗ ਵੀ ਤੁਸੀਂ ਜਿਹੜਾ ਬਿਲਕੁਲ ਆਈਡੀਆ ਮੰਨ ਕੇ ਜਿਹੜਾ ਇਹਦਾ ਸੌਦਾ ਕਰ ਸਕਦੇ, ਠੀਕ ਆ। ਬਾਕੀ ਦੁੱਧ ਸੇਵਾ ਦਾ ਉਹ ਅੱਗੇ ਦੋਸਤੋ ਜਿਹੜਾ ਵੀਰ ਕੋਈ ਚੰਗੀ ਸੇਵਾ ਕਰ ਲੈਂਦਾ ਦੁੱਧ ਵੱਧ ਵੀ ਚੋ ਸਕਦਾ, ਠੀਕ ਆ ਜੀ। ਅੱਛਾ, ਇਹ
ਇਹ ਆਪਣੀ ਘਰ ਦੀ ਵੱਛੀ ਆ, ਇਹ ਆਪਾਂ ਬਾਹਰੋਂ ਨਹੀਂ ਖਰੀਦੀ, ਮੱਝ ਆਪਾਂ ਜੀਂਦ ਤੋਂ ਲਿਆਂਦੀ ਸੀ।
ਅੱਛਾ ਜੀ,
ਕੰਬਾਈਨਾਂ ਦਾ ਕੰਮ ਸੀ ਆਪਣਾ, ਉੱਥੇ ਵੀ ਸੱਜਣ ਮਿੱਤਰ ਸੀ ਆਪਣੇ, ਕੰਬਾਈਨਾਂ ਫਸਲ ਵੱਢਣ ਗਏ ਉਹਨਾਂ ਦੀ।
ਓਕੇ ਓਕੇ ਓਕੇ,
ਉਹਨਾਂ ਨੇ ਬਜ਼ੁਰਗ ਨੇ ਸਾਨੂੰ ਮੱਝ ਦਿੱਤੀ ਵੀ ਲੈ ਜਾਓ, ਵੀ ਮੱਝ 16-17 ਕਿਲੋ ਦੁੱਧ ਦਊਗੀ, ਪਰ ਉਹ ਸਾਡੇ ਕੋਲ ਆ ਕੇ ਮੱਝ ਨੇ ਇੱਕ ਮਹੀਨਾ ਜੀ ਨਹੀਂ ਲਾਇਆ।
ਹਾਂ ਹਾਂ ਹਾਂ, ਅੱਛਾ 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 ਅੱਛਾ,
ਉਹਦਾ ਕਾਰਨ ਸੀ ਵੀ ਜਿਹੜਾ ਇਹਨੇ 13-14 ਕਿਲੋ ਜਾਂ 15 ਕਿਲੋ ਦੁੱਧ ਦਿੱਤਾ, 15 ਤੋਂ ਵੱਧ ਨਹੀਂ ਸਾਡੇ ਕੋਲ ਵਧੀ, ਇਹਨੇ ਫੀਡ ਨਹੀਂ ਖਾਧੀ ਉਹਨੇ, ਉਹਨੇ ਵਾਧੂ ਖਾਂਦੀ।
ਹਾਂ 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 ਹਾਂ। ਬਾਕੀ ਜਿਹੜੇ ਹਿਸਾਬ ਨਾਲ ਸਿਹਤ, ਮੱਝ ਵੀ ਸਿਹਤਮੰਦ, ਉਸ ਹਿਸਾਬ ਨਾਲ ਖੁਰਾਕ ਰੂਪ ਚੰਗੀ ਖਾਧੀ ਆ।
ਸਾਨੂੰ ਵੀ ਝਾਕ ਐ ਕੀ ਇਹਦੀ ਵੀ। ਹਾਂਜੀ ਹਾਂਜੀ ਹਾਂਜੀ, ਸਾਨੂੰ ਵੀ ਝਾਕ ਐ ਕਿ ਵੀ 15-16 ਕਿਲੋ ਤੋਂ ਵੱਧ ਜਾਊਗੀ, 17-18 ਤੇ ਖੇਡੂਗੀ ਯਾਰ।
ਬਿਲਕੁਲ ਜੀ ਬਿਲਕੁਲ।
ਹਾਂਜੀ
ਜਿਹੜੇ ਹਿਸਾਬ ਨਾਲ ਚਲੋ ਪਲੀ ਸੰਭੀ ਆ, ਉਮੀਦ ਚੰਗੇ ਲਈ ਕੀਤੀ ਜਾਂਦੀ ਆ।
ਹਾਂਜੀ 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 ਹਾਂਜੀ।
ਤੇ ਅੱਛਾ ਵੀਰ, ਇਹਦਾ ਮੁੱਲ ਦੱਸ ਦਈਏ, ਕੀ ਕਰਦੇ ਆ ਲੈਣ ਦੇਣ?
ਵੇਖੋ ਜੀ, ਮੁੱਲ ਜੇ ਤਿਆਰ ਹੋ ਜੇ 65 ਮੰਗ ਲਓ, 70 ਮੰਗ ਲਓ, ਜਿੰਨੇ ਮਰਜ਼ੀ ਮੰਗ ਜਾਈਏ।
ਹਾਂਜੀ
ਅੱਜ ਆਪਾਂ ਇਹਦਾ 55,000 ਮੁੱਲ ਕਰਦੇ ਆ ਜੀ। ਉਹ ਚੋਂ ਮਾਨਤਾਨ ਕਰਾਂਗੇ ਭੈਣ ਭਰਾ ਦਾ, ਇਹਦਾ ਘਰ ਕੋਈ ਬਹੁਤਾ ਜ਼ਿਆਦਾ ਵੱਡਾ ਹੇਰ ਫੇਰ ਨਹੀਂ ਹੋਣਾ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ
ਲਓ ਦੋਸਤੋ, ਰੇਟ ਮੈਨੂੰ ਲੱਗਦਾ ਵੀ ਪਹਿਲਾਂ ਹੀ ਓਨੇ ਕੁ ਪਾਏ ਗਏ ਆ, ਪਰ ਫਿਰ ਵੀ ਜੋ ਵੀ ਬਣਦਾ ਸਰਦਾ ਮਾਣ ਤਾਣ ਕਿਸੇ ਭੈਣ ਭਰਾ ਦਾ ਘਰ ਆਏ ਦਾ, ਠੀਕ ਹੈ ਜੀ, ਉਹ ਹਰ ਵਾਰ ਕੀਤਾ ਜਾਂਦਾ, ਚਾਹੇ ਘਰੇਲੂ ਕਿਸੇ ਨੇ ਮਾਲ ਵਿੱਚੋਂ ਪਸ਼ੂ ਵੇਚਣਾ ਹੋਵੇ, ਚਾਹੇ ਕਿਸੇ ਵਪਾਰ ਦੀ ਲਾਈਨ ਚੋਂ ਵੇਚਣਾ ਹੋਵੇ, ਜਿੰਨਾ ਵੀ ਬਣਦਾ ਸਰਦਾ ਮਾਣ ਤਾਣ ਹੋ ਜਾਊਗਾ 55,000 ਦੇ ਵਿੱਚੋਂ। ਸੋ ਇਹ ਦੋ ਐਨੀਮਲ ਨੇ ਦੋਸਤੋ, ਦੋਵੇਂ ਐਨੀਮਲ ਦੀ ਪੂਰੀ ਡਿਟੇਲ ਤੁਹਾਨੂੰ ਮਿਲ ਚੁੱਕੀ ਆ। ਸੋ ਬਾਕੀ ਤੁਸੀਂ ਵਿਜ਼ਿਟ ਪਿੰਡ ਗੱਗੋਬੂਹਾ ਕਰਨੀ ਆ। ਗੱਗੋਬੂਹਾ ਬਿਲਕੁਲ ਮੇਨ ਚੌਂਕ, ਮੇਨ ਅੱਡੇ ਤੇ ਵੀਰ ਹੋਣਾ ਦਾ ਘਰ ਆ। ਤੇ ਨੰਬਰ ਇੱਕ ਆਪਣੇ ਕਰ ਦਈਏ ਸਾਂਝੇ ਜੀ।
ਹਾਂਜੀ। 98150 ਜੀ 42716,
ਠੀਕ ਹੈ ਜੀ, ਠੀਕ ਹੈ। ਇੱਕੋ ਨੰਬਰ ਹੀ ਚੱਲਦਾ ਆਪਣੇ ਕੋਲ ਜੀ?
ਹਾਂਜੀ, ਇਹ ਚੱਲਦਾ ਜੀ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਫਿਲਹਾਲ ਅੱਜ ਦੋ ਐਨੀਮਲ ਆਪਾਂ ਤੁਹਾਨੂੰ ਦਿਖਾਉਣੇ ਸੀਗੇ। ਓਨਰ ਵੀਰ ਰਾਜੂ, ਠੀਕ ਹੈ ਜੀ, ਤੇ ਚੱਕੀ ਵਾਲੇ ਵੀ ਵੱਜਦੇ ਆ, ਆਟਾ ਚੱਕੀ ਵੀ ਹੈਗੀ ਵੀਰ ਉਹਨਾਂ ਦੀ।
ਹਾਂਜੀ, ਚੱਕੀ ਵਾਲੇ ਮਿਸਤਰੀ ਵੱਜਦੇ ਅਸੀਂ ਜੀ।
ਆਟਾ ਚੱਕੀ ਆ, ਮਸ਼ਹੂਰ ਆ। ਬਾਕੀ ਤੁਸੀਂ ਰਾਜੂ ਆਟਾ ਚੱਕੀ ਦੇ ਨਾਮ ਨਾਲ ਵੀ ਤੁਸੀਂ ਵਿਜ਼ਿਟ ਕਰ ਸਕਦੇ ਜੇ। ਬਾਕੀ ਆਓ, ਆਪਣੀ ਨਰਕ ਪਰਖ ਕਰੋ, ਤਸੱਲੀ ਕਰੋ। ਹਰ ਵਾਰ ਆਪਾਂ ਦੋਸਤੋ ਸਾਰੇ ਵੀਰਾਂ ਨੂੰ ਅਪੀਲ ਕਰਦੇ ਹਾਂ, ਬੇਨਤੀ ਕਰਦੇ ਹਾਂ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।